ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਕੀਤਾ ਗ੍ਰਿਫਤਾਰ। ਭੁੱਲਰ ਤੇ ਇੱਕ ਸਕ੍ਰੈਪ ਕਾਰੋਬਾਰੀ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਆਰੋਪ। ਸੀਬੀਆਈ ਨੇ ਭੁੱਲਰ ਦੇ ਘਰ ਅਤੇ ਦਫ਼ਤਰ 'ਚ ਮਾਰਿਆ ਛਾਪਾ। ਮਾਨ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਵੱਡੇ ਪੱਧਰ ਤੇ ਮਨਾਉਣ ਦੀ ਤਿਆਰੀ। ਸਮਾਗਮ ਲਈ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਸਮੇਤ ਸਾਰੇ ਮੁੱਖ ਮੰਤਰੀਆਂ ਨੂੰ ਦਿੱਤਾ ਜਾਵੇਗਾ ਸੱਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਕੇਂਦਰ ਸਰਕਾਰ ਦੇ ਦਖਲ ਤੇ ਪੰਜਾਬ ਦੀ ਸਿਆਸਤ ਗਰਮਾਈ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਇਸ ਮੁੱਦੇ ਤੇ Sunil Jakhar ਸਮੇਤ ਪੰਜਾਬ ਦੇ ਹੋਰ ਭਾਜਪਾ ਲੀਡਰਾਂ ਦੀ ਚੁੱਪੀ ਤੇ ਚੁੱਕੇ ਸਵਾਲ। ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਹਰ ਫਰੰਟ ਤੇ ਦੱਸਿਆ ਫੇਲ। ਤਰੁਣ ਚੁੱਘ ਨੇ ਕਿਹਾ ਕਿ ਸੂਬੇ ਦਾ ਖੇਤੀ ਸੈਕਟਰ ਤੇ ਵਪਾਰ ਵੈਂਟੀਲੇਟਰ ਤੇ, ਕਦੀ ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਰਿਹਾ ਪੰਜਾਬ ਹੁਣ ਬਦਹਾਲ। ਕੁਲਦੀਪ ਸਿੰਘ ਧਾਲੀਵਾਲ ਨੇ ਖਾਦ ਦੀ ਬਲੈਕ ਮਾਰਕੀਟਿੰਗ ਨੂੰ ਲੈ ਕੇ ਕੀਤੀ ਸਖਤ ਕਾਰਵਾਈ। ਉਹਨਾਂ ਖਾਦ ਦੇ ਡੀਲਰਾਂ ਦੀ ਕੀਤੀ ਅਚਨਚੇਤ ਚੈਕਿੰਗ। ਧਾਲੀਵਾਲ ਨੇ ਕਿਹਾ ਕਿ ਖਾਦ ਦੀ ਬਲੈਕ ਮਾਰਕੀਟਿੰਗ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਕੇਂਦਰੀ ਜਾਂਚ ਬਿਊਰੋ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਏ। ਉਹਨਾਂ ਨੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਕਾਰੋਬਾਰੀ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਕਾਰੋਬਾਰੀ ਨੇ ਸੀਬੀਆਈ ਨੂੰ ਸ਼ਿਕਾਇਤ ਦਿੱਤੀ। ਇਸ ਤੋਂ ਬਾਅਦ ਸੀਬੀਆਈ ਨੇ ਜਾਲ ਵਿਛਾਇਆ। ਵੀਰਵਾਰ ਨੂੰ ਕਾਰੋਬਾਰੀ ਪੈਸੇ ਲੈ ਕੇ ਮੋਹਾਲੀ ਸਥਿਤ ਦਫ਼ਤਰ ਪਹੁੰਚਿਆ ਸੀ। ਇੱਥੋਂ ਹੀ ਟੀਮ ਨੇ ਭੁੱਲਰ ਨੂੰ ਫੜ ਲਿਆ। ਦਫ਼ਤਰ ਦੇ ਨਾਲ ਸੀਬੀਆਈ ਦੀ ਟੀਮ ਉਸ ਦੇ ਚੰਡੀਗੜ੍ਹ ਦੇ ਸੈਕਟਰ 40 ਸਥਿਤ ਘਰ ਪਹੁੰਚੀ। ਭੁੱਲਰ ਨੂੰ ਕੱਲ੍ਹ ਚੰਡੀਗੜ੍ਹ ਦੀ ਸੀਬੀਆਈ ਦੀ ਵਿਸ਼ੇਸ਼ ਅਦਾਲਤ 'ਚ ਪੇਸ਼ ਕੀਤਾ ਜਾ ਸਕਦਾ ਹੈ। ਭੁੱਲਰ ਵੱਖ-ਵੱਖ ਜ਼ਿਲ੍ਹਿਆਂ 'ਚ ਐਸਐਸਪੀ ਰਹਿ ਚੁੱਕੇ ਨੇ। ਰੋਪੜ ਰੇਂਜ 'ਚ ਤਾਇਨਾਤੀ ਦੌਰਾਨ ਹੀ ਕਈ ਨਾਜਾਇਜ਼ ਕਾਰੋਬਾਰ ਦੇ ਮਾਮਲੇ ਸਾਹਮਣੇ ਆਏ ਸਨ, ਜਿੱਥੇ ਚੈਸੀਜ਼ ਬਦਲ ਕੇ ਸਕ੍ਰੈਪ ਗੱਡੀਆਂ ਵੇਚੀਆਂ ਜਾ ਰਹੀਆਂ ਸਨ। ਸੂਤਰਾਂ ਅਨੁਸਾਰ ਭੁੱਲਰ ਇਹਨਾਂ ਮਾਮਲਿਆਂ ਨੂੰ ਦਬਾਉਣ ਲਈ ਰਿਸ਼ਵਤ ਲੈਂਦਾ ਸੀ। ਹਰਚਰਨ ਸਿੰਘ ਭੁੱਲਰ 2007 ਬੈਚ ਦਾ ਆਈਪੀਐਸ ਅਧਿਕਾਰੀ ਹੈ। 27 ਨਵੰਬਰ 2024 ਨੂੰ ਉਸ ਨੂੰ ਰੋਪੜ ਰੇਂਜ ਦਾ ਡੀਆਈਜੀ ਲਗਾਇਆ ਗਿਆ ਸੀ।
ਪੰਜਾਬ ਵਿੱਚ ਸੀਬੀਆਈ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਦੇ ਅਨੁਸਾਰ ਸੀਬੀਆਈ ਨੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ। ਸੂਤਰਾਂ ਦਾ ਕਹਿਣਾ ਹੈ ਕਿ ਸੀਬੀਆਈ ਦੀ ਟੀਮ ਨੇ ਡੀਆਈਜੀ ਹਰਚਰਨ ਸਿੰਘ ਨੇ ਚੰਡੀਗੜ੍ਹ ਦਫ਼ਤਰ ਤੇ ਰੇਡ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਾਣਕਾਰੀ ਦੇ ਮੁਤਾਬਕ ਸੀਬੀਆਈ ਨੇ ਉਹਨਾਂ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਸ ਮਾਮਲੇ ਵਿੱਚ ਲਈ ਗਈ ਰਿਸ਼ਵਤ ਦੀ ਰਕਮ ਬਾਰੇ ਅਧਿਕਾਰੀਆਂ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੀਬੀਆਈ ਨੇ ਟਰੈਪ ਲਗਾ ਕੇ ਰਿਸ਼ਵਤ ਲੈਣ ਦੇ ਇਲਜ਼ਾਮ ਤਹਿਤ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਹੈ। ਹਰਚਰਨ ਸਿੰਘ ਭੁੱਲਰ 2007 ਬੈਚ ਦੇ ਆਈਪੀਐਸ ਅਧਿਕਾਰੀ ਹਨ। ਕਿਹਾ ਜਾ ਰਿਹਾ ਹੈ ਕਿ ਇਹ ਕਾਰਵਾਈ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਨਾਲ ਸੰਬੰਧਿਤ ਇੱਕ ਮਾਮਲੇ ਦੇ ਸੰਬੰਧ ਵਿੱਚ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਸੀਬੀਆਈ ਜਲਦੀ ਹੀ ਇੱਕ ਪ੍ਰੈਸ ਨੋਟ ਜਾਰੀ ਕਰ ਸਕਦੀ ਹੈ ਤੇ ਡੀਜੀਆਈ ਨੂੰ ਇੱਕ ਵਿਸ਼ੇਸ਼ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ।
ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਅਧਿਕਾਰੀਆਂ ਅਨੁਸਾਰ ਡੀਆਈਜੀ ਹਰਚਰਨ ਸਿੰਘ ਭੁੱਲਰ ਉੱਤੇ ਇੱਕ ਮਾਮਲੇ 'ਚ ਰਿਸ਼ਵਤ ਲੈਣ ਦੀ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਕੇਂਦਰੀ ਜਾਂਚ ਏਜੰਸੀ ਨੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੀਬੀਆਈ ਵੱਲੋਂ ਇਸ ਮਾਮਲੇ ਨਾਲ ਜੁੜੇ ਕੁਝ ਹੋਰ ਲੋਕਾਂ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੀਬੀਆਈ ਟੀਮ ਨੇ ਡੀਆਈਜੀ ਨੂੰ ਰਿਸ਼ਵਤ ਲੈਂਦੇ ਹੋਏ ਫੜ ਲਿਆ, ਜਿਸ ਨਾਲ ਪੁਲਿਸ ਵਿਭਾਗ ਵਿੱਚ ਹੜਕੰਪ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰਵਾਈ ਇੱਕ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਹੈ।
ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਗਮ ਵੱਡੇ ਪੱਧਰ ਤੇ ਮਨਾਉਣ ਦੀਆਂ ਤਿਆਰੀਆਂ ਕਰ ਰਹੀ ਹੈ। ਇਸ ਸਮਾਗਮ 'ਚ ਸਰਕਾਰ ਵੱਲੋਂ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਬੁਲਾਇਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਦਿੱਲੀ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਾਂਝੀ ਕੀਤੀ ਹੈ। ਹਰਜੋਤ ਬੈਂਸ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਖੁਦ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਸੱਦਾ ਦੇਣ ਲਈ ਦਿੱਲੀ ਆਉਣਗੇ। ਇਸ ਦੇ ਨਾਲ ਹੀ ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਵੀ ਇਸ ਸਮਾਗਮ 'ਚ ਸੱਦਾ ਦਿੱਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਸਾਰੇ ਦੇਸ਼ਾਂ ਦੇ ਅੰਬੈਸਡਰਜ਼ ਵੀ ਸਮਾਗਮ 'ਚ ਹਿੱਸਾ ਲੈਣ ਲਈ ਬੁਲਾਏ ਜਾਣਗੇ।
नवंबर को पंजाब के इतिहास में पहली बारी होगा कि पंजाब की विधानसभा चंडीगढ़ की बजाय श्री अनंतपुर साहिब में लगेगी और एक दिन का स्पेशल जो विधानसभा सेशन है, वो गुरु साहब की शहादत को समर्पित होगा और वो होगा भी श्री अनंतपुर साहिब में। 24 नवंबर को भी ड्रोन शो, शाम में कीर्तन दरबार होगा। 25 नवंबर को जो है ये मेन प्रोग्राम्स होंगे, जिसमें श्री अखंड पाठ साहिब का भोग पड़ेगा, कीर्तन दरबार होगा और एक सरबत दा भला इकत्तरता, इस सरबत दा भला इकत्तरता होगी और हमारे माननीय मुख्यमंत्री साहब पूरे जितनी संगत आई होगी उसको प्लेज देंगे, दिलवाएंगे ऑर्गन डोनेशन की प्लेज। शाम में फिर कीर्तन दरबार और ड्रोन शो होगा। इन समागमों के लिए पंजाब सरकार की तरफ से हमारे सभी मंत्री, पंजाब के 28 के 28 मुख्यमंत्रियों को आमंत्रित करने जा रहे हैं। मेरी ड्यूटी कहीं और लगी है, मेरे साथी मंत्री साहब की कहीं। सभी chief ministers, all the chief ministers of all the states are being invited. हमारे माननीय मुख्यमंत्री जी ये प्रधानमंत्री जी को, राष्ट्रपति जी को, गृह मंत्री जी को इनवाइट करने जाएंगे। सभी एम्बेसीज के एम्बेसडर्स को इनवाइट किया जा रहा है, सभी सुप्रीम कोर्ट के ऑनरेबल जजेस को इनवाइट किया जा रहा है। हम आप सबको भी आज दिल्ली के सारे मीडिया को, आपको भी आमंत्रित कर रहे हैं कि 23, 24, 25 को आप श्री अनंतपुर साहिब जरूर आइए। हमारा अनुमान है कि 1 करोड़ से ज्यादा संगत जो है वो आएंगे। हमने रेलवे मिनिस्ट्री को भी लिखा है कि स्पेशल ट्रेन चलाई जाएं, एक वंदे भारत चल रही है और स्पेशल ट्रेन चलाई जाएं इन समागमों के लिए। और आप सबको आमंत्रित कर रहे हैं कि आप सब जरूर आइए, श्री अनंतपुर साहब जरूर आइए और गुरु साहब की खुशियां प्राप्त करें। पंजाब सरकार की तरफ से ये सारा प्लान है और इसमें हमारे माननीय मुख्यमंत्री जी की तरफ से स्पेशल हम सबको इंस्ट्रक्शंस हैं चाहे कोई मंत्री है, चाहे कोई विधायक है, चाहे कोई ऑफिसर है, कि ये समागम जो है, ये साधु संत महापुरुष इसको लीड करेंगे और हम बतौर सेवादार बनकर जो जो तैयारियां देखनी है, पंजाब सरकार उसमें सेवादार की भूमिका निभाएगी। बहुत बहुत धन्यवाद जी। अब मैं
ਕੇਂਦਰ ਸਰਕਾਰ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਵੀ ਪੱਕੀ ਪ੍ਰਤੀਨਿਧਤਾ ਦੇਣ ਦੀ ਪ੍ਰਕਿਰਿਆ ਸ਼ੁਰੂ ਕਰਨ ਤੇ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਇਸ ਨੂੰ ਪੰਜਾਬ ਨਾਲ ਕੇਂਦਰ ਦਾ ਇੱਕ ਹੋਰ ਧੱਕਾ ਕਰਾਰ ਦਿੱਤਾ ਹੈ। ਨੀਲ ਗਰਗ ਨੇ ਕਿਹਾ ਕਿ ਪਹਿਲਾਂ ਕੇਂਦਰ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਦੀ ਬੀਐਮਬੀ 'ਚੋਂ ਸਥਾਈ ਮੈਂਬਰੀ ਨੂੰ ਕਮਜ਼ੋਰ ਕੀਤਾ ਅਤੇ ਹੁਣ ਦੂਸਰੇ ਸੂਬਿਆਂ ਨੂੰ ਵੀ ਪੰਜਾਬ ਦੇ ਬਰਾਬਰ ਪੱਕੀ ਹਿੱਸੇਦਾਰੀ ਦੇਣ ਦਾ ਰਾਹ ਖੋਲ੍ਹ ਦਿੱਤਾ ਹੈ। ਨੀਲ ਗਰਗ ਨੇ ਹੈਰਾਨੀ ਜਤਾਈ ਕਿ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਤੇ ਹੋਰ ਲੀਡਰ ਇਸ ਮੁੱਦੇ ਤੇ ਚੁੱਪ ਕਿਉਂ ਨੇ। ਨੀਲ ਗਰਗ ਨੇ ਕਿਹਾ ਕਿ ਮਾਨ ਸਰਕਾਰ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਣ 'ਚ ਕੋਈ ਕਸਰ ਨਹੀਂ ਛੱਡੇਗੀ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਬੀਜੇਪੀ ਦੇ ਪ੍ਰਧਾਨ Sunil Jakhar ਜੀ ਰਾਜਨੀਤਿਕ ਪਰਦੇ ਤੋਂ ਬਿਲਕੁਲ ਗਾਇਬ ਨੇ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪੰਜਾਬ ਦੇ ਦਰਿਆਵਾਂ ਦੇ ਉੱਤੇ ਔਰ ਬੀਬੀਐਮਬੀ ਦੇ ਉੱਤੇ ਹਮਲੇ ਕਰ ਰਿਹਾ ਹੈ, ਉਸ ਵਕਤ Sunil Jakhar ਜੀ ਦੀ ਆਵਾਜ਼ ਬਿਲਕੁਲ ਖਾਮੋਸ਼ ਹੈ ਔਰ ਕੇਂਦਰ ਸਰਕਾਰ ਬੀਬੀਐਮਬੀ ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਨੂੰ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦਾ ਹੈਗਾ, ਜਿਸ ਦੇ ਨਾਲ ਪੰਜਾਬ ਦੇ ਹੱਕ ਕਮਜ਼ੋਰ ਹੋਣਗੇ ਔਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਹੋਏਗਾ। ਔਰ ਇਸ ਮੁੱਦੇ ਦੇ ਉੱਤੇ ਬੀਜੇਪੀ ਨੇਤਾਵਾਂ ਨੇ ਬਿਲਕੁਲ ਚੁੱਪੀ ਧਾਰੀ ਹੋਈ ਹੈ ਔਰ ਉਹਨਾਂ ਦੀ ਚੁੱਪੀ ਬਾਰੇ ਲੋਕਾਂ ਦੇ ਮਨਾਂ ਵਿੱਚ ਇਹੀ ਆਉਂਦਾ ਹੈ ਕਿ ਉਹਨਾਂ ਦੀ ਇਹ ਖਾਮੋਸ਼ੀ ਕਿਤੇ ਕੇਂਦਰ ਸਰਕਾਰ ਦੀ ਖੁਸ਼ਾਮਦ ਤਾਂ ਨਹੀਂ ਹੈਗਾ, ਕਿਉਂਕਿ ਗੱਲ-ਗੱਲ ਦੇ ਉੱਤੇ ਟਵੀਟ ਕਰਨ ਵਾਲੇ, ਗੱਲ-ਗੱਲ ਦੇ ਉੱਤੇ ਰਿਐਕਟ ਕਰਨ ਵਾਲੇ ਰਵਨੀਤ ਬਿੱਟੂ ਜੀ, ਅਸ਼ਵਨੀ ਸ਼ਰਮਾ ਜੀ ਅੱਜ ਕਿਉਂ ਨਹੀਂ ਬੋਲ ਰਹੇ? ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਆ, ਅੱਜ ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਹੈਗਾ, ਅੱਜ ਜਦੋਂ ਪੰਜਾਬ ਦੇ ਵਿੱਚ ਬੀਬੀਐਮਬੀ ਦਾ ਉੱਤੇ ਪੰਜਾਬ ਦੇ ਅਧਿਕਾਰਾਂ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਉਸ ਵਕਤ ਬੀਜੇਪੀ ਦੇ ਨੇਤਾਵਾਂ ਦੀ ਖਾਮੋਸ਼ੀ ਜਿਹੜੀ ਹੈ, ਉਹਦਾ ਮੀਨਿੰਗ ਤੇ ਲੋਕ ਇਹੀ ਲੈਂਦੇ ਨੇ ਕਿ ਇਹ ਕਿਤੇ ਪੰਜਾਬ ਦੇ ਨਾਲ ਗਦਾਰੀ ਤੇ ਨਹੀਂ। ਸੋ ਮੈਂ ਇਸ ਵੀਡੀਓ ਦੇ ਜ਼ਰੀਏ ਪੰਜਾਬ ਪ੍ਰਧਾਨ ਸ੍ਰੀ Sunil Jakhar ਜੀ ਨੂੰ ਤੇ ਮਾਨਯੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੂੰ ਔਰ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਜੋ ਕੇਂਦਰ ਸਰਕਾਰ ਨੇ ਇੱਕ ਸਰਕੂਲਰ ਕੱਢਿਆ ਹੈ, ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਹਿਮਾਚਲ ਅਤੇ ਰਾਜਸਥਾਨ ਨੂੰ ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੇ ਹੈ, ਉਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਉਸ ਦੇ ਨਾਲ ਇਤਫਾਕ ਰੱਖਦੇ ਹੋ, ਇਸ ਫੈਸਲੇ ਦੇ ਨਾਲ ਸਹਿਮਤ ਹੋ ਜਾਂ ਫਿਰ ਪੰਜਾਬ ਦੇ ਹੱਕ ਦੇ ਵਿੱਚ ਇਸ ਦਾ ਵਿਰੋਧ ਕਰੋਗੇ? ਇਹ ਤੁਸੀਂ ਆਪਣੀ ਸਥਿਤੀ ਜ਼ਰੂਰ ਸਪਸ਼ਟ ਕਰੋ।
ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਹਰ ਫਰੰਟ ਤੇ ਫੇਲ ਦੱਸਿਆ। ਇੱਕ ਸਮਾਗਮ ਨੂੰ ਸੰਬੋਧਨ ਦੌਰਾਨ ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੀ ਇੰਡਸਟਰੀ ਦੂਜੇ ਸੂਬਿਆਂ 'ਚ ਪਲਾਇਨ ਕਰ ਰਹੀ ਹੈ। ਸੂਬੇ ਦਾ ਖੇਤੀ ਸੈਕਟਰ ਤੇ ਵਪਾਰ ਵੈਂਟੀਲੇਟਰ ਤੇ ਹੈ। ਕਦੀ ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਰਿਹਾ ਪੰਜਾਬ ਹੁਣ ਬਦਹਾਲ ਹੈ। ਇੱਥੋਂ ਤੱਕ ਕਿ ਬਿਹਾਰ ਵੀ ਪੰਜਾਬ ਨਾਲੋਂ ਅੱਗੇ ਨਿਕਲ ਗਿਆ ਹੈ। ਤਰੁਣ ਚੁੱਘ ਨੇ ਕਿਹਾ ਕਿ ਮਾਨ ਸਰਕਾਰ ਕਾਰਨ ਪੰਜਾਬ ਦੇ ਸਿਰ ਕਰਜ਼ੇ ਦਾ ਬੋਝ ਵੱਧ ਰਿਹਾ ਹੈ। ਸਰਕਾਰ ਨੇ ਔਰਤਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਵੀ ਪੂਰਾ ਨਹੀਂ ਕੀਤਾ। ਉਹਨਾਂ ਕਿਹਾ ਕਿ ਆਤਮ ਨਿਰਭਰ ਪੰਜਾਬ ਹੀ ਦੇਸ਼ ਨੂੰ ਆਤਮ ਨਿਰਭਰ ਬਣਾ ਸਕਦਾ ਹੈ। ਇਸ ਦੇ ਲਈ ਸੂਬੇ ਅੰਦਰ ਡਬਲ ਇੰਜਣ ਸਰਕਾਰ ਦੀ ਲੋੜ ਹੈ।
ਆਤਮ ਨਿਰਭਰ ਭਾਰਤ ਆਤਮ ਨਿਰਭਰ ਪੰਜਾਬ ਹੋਏ ਬਿਨਾਂ ਨਹੀਂ ਜੇ ਬਣਨਾ, ਨਹੀਂ ਜੇ ਬਣਨਾ। ਮੇਰੇ ਭਾਈ ਚਲੇ ਗਏ ਸੰਧੂ ਸਾਹਿਬ, ਸਰ 5.25 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ ਸਾਡਾ। ਇੰਡਸਟਰੀ ਸਾਡੀ ਟੋਟਲ ਫੇਲ ਹੈ, ਕਾਮਰਸ ਸਾਡਾ ਟੋਟਲ ਫੇਲ ਹੈ, ਇਹ ਸਰਕਾਰ ਨੇ ਫੇਲ ਕਰਤਾ। ਸਾਡੀ ਖੇਤੀ ਦੀ ਤਰੱਕੀ ਨਹੀਂ ਹੋ ਰਹੀ, ਸਾਡੀ ਖੇਤੀ 'ਚ ਨਵੀਂ ਚੇਂਜਸ ਨਹੀਂ ਆ ਰਹੀਆਂ, ਵਿਕਾਸ ਰੁਕ ਗਿਆ। ਸਰਵਿਸ ਸੈਕਟਰ ਅਸੀਂ ਟੋਟਲ ਤਬਾਹ ਕਰ ਲਿਆ। ਮੋਹਾਲੀ, ਪੰਚਕੂਲਾ, ਲੋਕ ਮੋਹਾਲੀ 'ਚ ਸਰਵਿਸ ਸੈਕਟਰ ਦਾ ਦਫ਼ਤਰ ਨਹੀਂ ਖੋਲ ਰਹੇ, ਪੰਚਕੂਲੇ ਖੋਲ ਰਹੇ। ਸਾਡੇ ਬੱਚੇ ਹੈਦਰਾਬਾਦ ਜਾ ਕੇ ਤੇ ਸਰਵਿਸ ਸੈਕਟਰ 'ਚ ਕੰਮ ਕਰ ਰਹੇ, ਲੇਕਿਨ ਪੰਜਾਬ 'ਚ ਸਰਵਿਸ ਸੈਕਟਰ ਫੇਲ ਹੋ ਗਿਆ। ਇਹ ਚੇਨ ਹੈ, ਕ੍ਰਿਸ਼ੀ, ਕ੍ਰਿਸ਼ੀ ਤੋਂ ਇੰਡਸਟਰੀ, ਇੰਡਸਟਰੀ ਤੋਂ ਕਾਮਰਸ, ਕਾਮਰਸ ਤੋਂ ਸਰਵਿਸ ਹੈ। ਅੱਜ ਇਹ ਚੇਨ ਬ੍ਰੇਕ ਹੋ ਗਈ। ਪੰਜਾਬ ਦੇ ਅੰਦਰ ਇੰਡਸਟਰੀ, ਵਪਾਰ, ਖੇਤੀ ਇਹ ਵੈਂਟੀਲੇਟਰ ਤੇ ਹੈ ਔਰ ਜਿਹੜੀ ਸਰਕਾਰ ਹੈ ਨਲਾਇਕ, ਨੌਸਿਖੀਆ, ਨਾਕਾਮਯਾਬ ਲੋਕਾਂ ਦੇ ਹੱਥ 'ਚ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ। ਇੱਕੋ ਹੈ, ਕਰਜ਼ਾ ਲਓ, ਟਾਈਮ ਪਾਸ ਕਰੋ। ਟਾਈਮ ਪਾਸ ਕਰਨ ਨਾਲ ਸਟੇਟਾਂ ਅੱਗੇ ਨਹੀਂ ਵਧਦੀਆਂ। ਮੈਂ ਕਹਿੰਦਾ ਜੇ ਬਿਹਾਰ, ਜਿਹਨੂੰ ਬਿਹਾਰ ਨੂੰ ਬਿਮਾਰੂ ਰਾਜ ਕਿਹਾ ਜਾਂਦਾ ਸੀ, ਉਹ ਇੱਕ ਦਿਨ 'ਚ 75 ਲੱਖ ਮਹਿਲਾਵਾਂ ਨੂੰ ਇੱਕ ਦਿਨ 'ਚ ਹੀ ਲੋਨ ਦਿੰਦਾ ਹੈ ਔਰ ਇੱਕ ਦਿਨ 'ਚ ਉਹਨਾਂ ਦਾ ਰੋਜ਼ਗਾਰ ਸ਼ੁਰੂ ਕਰਦਾ ਹੈ। 75 ਲੱਖ। ਔਰ ਸਾਡੀ ਸਟੇਟ ਹੈ ਕਿ ਅਸੀਂ 1000 ਰੁਪਇਆ ਲੈਣਾ ਹੈ, ਮੁੱਖ ਮੰਤਰੀ ਸਾਹਿਬ ਵਾਅਦਾ ਕਰਦੇ ਨੇ, ਇਹ 44,000 ਹੋ ਚੁੱਕਾ ਹੈ। ਆਇਆ ਕਿਸੇ ਨੂੰ 1000 ਰੁਪਇਆ? 44,000 ਰੁਪਇਆ ਕੁੜੀਆਂ ਦਾ ਲੈਣ ਵਾਲਾ ਹੋ ਗਿਆ। ਕਦੋਂ ਪੈਸਾ ਆਏਗਾ, ਕਦੋਂ ਕੋਈ ਕੁਝ ਕਰੇਗਾ? Total fail government. ਐਸੀ ਚ ਮੇਰੀ ਤੁਹਾਡੇ ਅੱਗੇ ਬੇਨਤੀ, ਅੱਜ ਅਸੀਂ ਇੱਥੇ ਸੰਕਲਪ ਵੀ ਲੈ ਕੇ ਜਾਈਏ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਆਤਮ ਨਿਰਭਰ ਕਰਨਾ ਹੈ ਔਰ ਨਿਸ਼ਚਿਤ ਰੂਪ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਪੰਜਾਬ ਵੀ ਪੂਰੇ ਭਾਰਤ ਦੇ ਨਾਲ, ਭਾਰਤ ਦੀ ਤਰੱਕੀ ਦੀ ਰਫ਼ਤਾਰ 'ਚ ਮੇਰਾ ਪੰਜਾਬ, ਮੇਰਾ ਸੂਬਾ, ਉਹ ਵੀ ਪੂਰੀ ਤਰੱਕੀ ਨਾਲ ਅੱਗੇ ਵਧੇਗਾ ਔਰ ਅਸੀਂ ਭਾਰਤ ਦੇ ਸਭ ਨਾਲੋਂ ਤੇਜ਼ ਗਤੀ ਨਾਲ ਵਧਣ ਵਾਲੀ ਅਰਥ ਵਿਵਸਥਾ ਸੀ। ਅੱਜ ਪੰਜਾਬ ਸਭ ਨਾਲੋਂ ਪਿੱਛੇ ਚਲਾ ਗਿਆ। ਉਹਨੂੰ ਮਿਹਨਤ ਨਾਲ, ਵਿਜ਼ਨ ਨਾਲ, ਇਸ ਕਲੱਚਿਸ ਚੋਂ ਕੱਢ ਕੇ ਲਿਆਣਾ ਪਏਗਾ।
ਅਜਨਾਲਾ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਖਾਦ ਦੀਆਂ ਵੱਧਦੀਆਂ ਕੀਮਤਾਂ ਤੇ ਬਲੈਕ ਮਾਰਕੀਟਿੰਗ ਨੂੰ ਲੈ ਕੇ ਸਖਤ ਕਾਰਵਾਈ ਵਿੱਢ ਦਿੱਤੀ ਹੈ। ਅੱਜ ਧਾਲੀਵਾਲ ਨੇ ਖਾਦ ਦੇ ਕਈ ਹੋਲਸੇਲ ਤੇ ਰਿਟੇਲ ਡੀਲਰਾਂ ਦੀ ਚੈਕਿੰਗ ਕੀਤੀ। ਇਸ ਤੋਂ ਪਹਿਲਾਂ ਧਾਲੀਵਾਲ ਨੇ ਕਿਹਾ ਕਿ ਕਿਸਾਨਾਂ ਨੂੰ ਸਹੀ ਕੀਮਤ ਤੇ ਖਾਦ ਨਾ ਮਿਲਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਕਈ ਥਾਵਾਂ ਤੇ ਦੁਕਾਨਦਾਰ ਖਾਦ ਬਲੈਕ 'ਚ ਤੇ ਵੱਧ ਕੀਮਤ ਤੇ ਵੇਚ ਰਹੇ ਨੇ। ਧਾਲੀਵਾਲ ਨੇ ਕਿਹਾ ਕਿ ਜਿਹੜੇ ਦੁਕਾਨਦਾਰ ਕਿਸਾਨਾਂ ਨੂੰ ਮਹਿੰਗੀ ਖਾਦ ਵੇਚਦੇ ਨੇ ਜਾਂ ਜ਼ਬਰਦਸਤੀ ਉਹਨਾਂ ਨਾਲ ਹੋਰ ਕੈਮੀਕਲ ਜਾਂ ਸਮੱਗਰੀ ਵੇਚਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅਸੀਂ ਮਤਲਬ ਹੜ੍ਹ ਪੀੜਤ ਏਰੀਆ ਸਾਡਾ ਅਜਨਾਲੇ ਦੇ ਵਿੱਚ ਜੇ ਡਾਇਆ ਖਾਦ ਮਹਿੰਗੀ ਮਿਲਦੀ ਹੈ ਜਾਂ ਯੂਰੀਆ ਖਾਦ ਮਹਿੰਗੀ ਮਿਲਦੀ ਹੈ ਤੇ ਇਹਦੇ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਔਰ ਕੱਲ੍ਹ ਵੀ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਹੈ, ਅੱਜ ਵੀ ਫਿਰ ਚੱਲੇ ਹਾਂ ਕੁਝ ਦੁਕਾਨਦਾਰਾਂ ਕੋਲ। ਭਈ ਤੁਹਾਨੂੰ ਇੱਕ ਵਾਰ ਬੇਨਤੀ ਆ, ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ, ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ, ਜਿਹੜੇ ਅੱਜ ਕੱਲ੍ਹ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਿਹਾ, ਵੀ ਜੇ ਉਹ ਦਿੱਤਾ ਤੇ ਫਿਰ ਸਰ ਕਾਰਵਾਈ ਹੋਊਗੀ। ਫਿਰ ਅਸੀਂ ਕਾਨੂੰਨ ਦੇ ਅਨੁਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਦੇ ਪਰਚਾ ਵੀ ਕਰਾਂਗੇ ਤੇ ਉਹਦੀ ਦੁਕਾਨ ਵੀ ਸੀਲ ਕਰਾਂਗੇ। ਨਾ ਤਾਂ ਅਸੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈਣ ਦੇਣਾ ਔਰ ਨਾ ਹੀ ਖਾਦ ਦਾ ਕੋਈ ਤੋੜਾ ਮਹਿੰਗਾ ਮਿਲਦਾ। ਸਰ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਹੁੰਦਿਆਂ ਆਮ ਘਰਾਂ ਦੇ ਅਸੀਂ ਉੱਤੇ ਆ, ਜੇ ਸਾਡੇ ਹੁੰਦਿਆਂ ਇਹ ਕਾਲਾਬਾਜ਼ਾਰੀ ਹੁੰਦੀ ਹੈ ਤੇ ਉਹ ਬਹੁਤ ਮਾੜੀ ਗੱਲ ਹੈ। ਔਰ ਅਸੀਂ ਮਤਲਬ ਜਿਹੜਾ ਨੋਟਿਸ ਬੋਰਡ ਵੀ ਮਤਲਬ ਜਿਹੜਾ ਲਾਵਾਂਗੇ ਦੁਕਾਨਾਂ ਦੇ ਬਾਹਰ, ਕਰੀਬ 60 ਦੇ ਕਰੀਬ ਦੁਕਾਨਾਂ ਨੇ ਸਾਡੇ ਕੋਲ ਅਜਨਾਲੇ ਹਲਕੇ ਦੇ ਵਿੱਚ, ਕੁਛ ਮਤਲਬ ਬਲਾਕ ਹੱਸਿਆ ਸੀਨਾਂ ਦੀਆਂ ਵੀ ਦੁਕਾਨਾਂ ਨੇ। ਸੋ ਅਸੀਂ ਮਤਲਬ ਜਿਹੜਾ ਬਾਹਰ ਖਾਦਾਂ ਦੇ ਰੇਟ ਲਿਖ ਕੇ ਲਾਵਾਂਗੇ, ਉਹਦੇ ਤੇ ਆਪਣਾ ਨੰਬਰ ਜਿਹੜਾ 75095 3001 3000 0001, ਉਹ ਨੰਬਰ WhatsApp ਦੇ ਉੱਤੇ ਚੱਲਦਾ। ਜਿੱਥੇ ਵੀ ਤੁਹਾਨੂੰ ਇਦਾਂ ਦੀ ਕਿਸੇ ਕਿਸਾਨ ਨੂੰ ਇਦਾਂ ਦੀ ਕੋਈ ਬੰਦਾ, ਕੋਈ ਦੁਕਾਨਦਾਰ ਉਹਨਾਂ ਦਾ ਕਰਦਾ ਹੈ ਤੇ ਸਰ ਉਹ ਮੇਰੇ ਨਾਲ ਉਸ ਵੇਲੇ ਸੰਪਰਕ ਕਰੇ, ਅਸੀਂ ਉਸ ਵੇਲੇ ਕਾਰਵਾਈ ਕਰ ਦਾਂਗੇ।
ਤਰਨਤਾਰਨ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਭਲਕੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਇਸ ਮੌਕੇ ਮੁੱਖ ਮੰਤਰੀ Bhagwant Mann ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਇਹ ਜਾਣਕਾਰੀ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਦਿੱਤੀ, ਜੋ ਤਰਨਤਾਰਨ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਲਾਲਜੀਤ ਭੁੱਲਰ ਨੇ ਕਿਹਾ ਕਿ ਹਰਮੀਤ ਸਿੰਘ ਸੰਧੂ ਇਸ ਹਲਕੇ ਤੋਂ ਤਿੰਨ ਵਾਰ ਵਿਧਾਇਕ ਰਹੇ ਨੇ। ਉਹਨਾਂ ਨੂੰ ਇਸ ਹਲਕੇ ਦੀਆਂ ਸਾਰੀਆਂ ਸਮੱਸਿਆਵਾਂ ਦੀ ਜਾਣਕਾਰੀ ਹੈ। ਉਹਨਾਂ ਦੇ ਮੁੜ ਵਿਧਾਇਕ ਚੁਣੇ ਜਾਣ ਤੋਂ ਬਾਅਦ ਇਸ ਹਲਕੇ ਦਾ ਵਿਕਾਸ ਤੇਜ਼ੀ ਨਾਲ ਹੋਵੇਗਾ।
ਯਾਰ, ਲੀਡਰ ਜਿਹੜਾ ਜਦੋਂ ਕੋਈ ਐਮਐਲਏ ਬਣ ਜਾਂਦਾ, ਮੰਤਰੀ ਬਣ ਜਾਂਦਾ, ਚੇਅਰਮੈਨ, ਸਰਪੰਚ ਬਣ ਜਾਂਦਾ, ਐਮਪੀ ਬਣ ਜਾਂਦਾ, ਕਿਸੇ ਵੀ ਅਹੁਦੇ ਤੇ ਜਿਹੜਾ ਪੋਲੀਟੀਕਲ ਅਹੁਦਾ ਆ, ਕੋਈ ਜਿਹੜਾ ਚੁਣਿਆ ਨੁਮਾਇੰਦਾ ਆ ਜਾਂ ਸਿਲੈਕਟਡ ਨੁਮਾਇੰਦਾ ਆ, ਉਹਦਾ ਫਰਜ਼ ਬਣਦਾ ਉਹ ਲੋਕਾਂ ਦੇ ਕੰਮ ਕਰੇ। ਉਹ ਸਾਰਿਆਂ ਦਾ ਸਾਂਝਾ ਹੁੰਦਾ ਆ, ਕਿਉਂਕਿ ਸਰਕਾਰ ਲੋਕ ਬਣਾਉਂਦੇ ਆ ਕੰਮਾਂ ਲਈ ਤੇ ਸਾਡਾ ਫਰਜ਼ ਹੈ ਅਸੀਂ ਕੰਮ ਕਰੀਏ। ਅਸੀਂ ਫੇਰ ਕਹਿੰਦੇ ਆ, ਸਾਡੇ ਭੈਣਾਂ ਭਰਾ ਨੇ, ਇਸ ਕਰਕੇ ਬੇਨਤੀ ਨਾਲ ਇਹੋ ਹੀ ਆ, ਤੁਹਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਤੇ ਤਗੜੇ ਹੋ ਕੇ ਆਪਦਾ ਐਮਐਲਏ ਬਣਾ ਲਓ। ਹਰਮੀਤ ਸਿੰਘ ਸੰਧੂ ਨੂੰ ਅੱਗੇ ਵੀ ਤੁਸੀਂ ਤਿੰਨ ਵਾਰਾਂ ਸੇਵਾ ਬਖਸ਼ੀ ਆ। ਜੇ ਵਾਰ-ਵਾਰ ਤੁਸੀਂ ਜਿਤਾਉਂਦੇ ਰਹੇ, ਜੇ ਉਹਦੇ 'ਚ ਕੋਈ ਗੁਣ ਸੀ ਤੇ ਫੇਰ ਹੀ ਤੁਸੀਂ ਜਿਤਾਉਂਦੇ ਰਹੇ। ਤਗੜੇ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਆਪਦਾ ਇੱਕ ਇੱਕ ਕੀਮਤੀ ਵੋਟ 11 ਨਵੰਬਰ ਵਾਲੇ ਦਿਨ ਪਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਫੇਰ ਵਿਧਾਨ ਸਭਾ 'ਚ ਭੇਜੋ, ਤਾਂ ਜੋ ਜਿਹੜਾ ਅੱਗੇ 145 ਕਰੋੜ ਰੁਪਈਆ ਹੁਣ ਤੱਕ ਪਿਛਲੇ 3-4 ਮਹੀਨਿਆਂ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਨੂੰ ਦੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤੇ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ ਇੱਥੇ ਵਿਕਾਸ ਦੀ ਰਫ਼ਤਾਰ ਆ ਉਹਨੂੰ ਹੋਰ ਤੇਜ਼ ਕਰਨ ਲਈ, ਵਿਕਾਸ ਦੇ ਜਿਹੜੇ ਫੰਡ ਨੇ, ਗ੍ਰਾਂਟਾਂ ਨੇ, ਉਹਨਾਂ ਨੂੰ ਹੋਰ ਵਧਾਉਣ ਲਈ ਤਗੜੇ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ 'ਚ ਭੇਜੋ। ਬਾਕੀ ਤਰਨਤਾਰਨ ਵਿਧਾਨ ਸਭਾ ਦੇ ਲੋਕ ਬੜੇ ਸਿਆਣੇ ਆ, ਤੁਹਾਡੀ ਸਰਕਾਰ ਆ, ਤੁਹਾਡਾ ਹੀ ਐਮਐਲਏ ਹੋਊਗਾ, ਤੁਹਾਡਾ ਫਾਇਦਾ ਹੋਊਗਾ, ਤੁਹਾਡੀਆਂ ਗਲੀਆਂ ਨਾਲੀਆਂ, ਟਰੀਟਮੈਂਟ ਪਲਾਂਟ ਜਾਂ ਕੋਈ ਗਰਾਊਂਡਾਂ ਬਣਨ ਵਾਲੀਆਂ ਆ, ਜਾਂ ਅੰਡਰਗਰਾਉਂਡ ਸੀਵਰੇਜ ਸਿਸਟਮ ਦੇ ਪੈਪ ਪੈਣ ਵਾਲੇ ਆ, ਅੰਡਰਗਰਾਉਂਡ ਵਾਟਰ ਸਪਲਾਈ ਦੇ ਪੈਪ ਪੈਣ ਵਾਲੇ ਆ, ਉਹ ਸਾਰੇ ਕੰਮ ਤਾਂ ਹੀ ਦਬਾ ਦਬ ਛੇਤੀ ਤੋਂ ਛੇਤੀ ਨੇਪਰੇ ਚੜ੍ਹ ਸਕਦੇ ਆ ਜੇ ਤੁਹਾਡਾ ਆਪਦਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਬਣਦਾ। ਤੇ ਮੈਂ ਹੁਣ ਫੇਰ ਇੱਕ ਵਾਰ ਬੇਨਤੀ ਕਰਦਾ, ਸਵੇਰੇ 10 ਵਜੇ ਸਾਰਿਆਂ ਨੇ ਹੁੰਮ ਹੁਮਾ ਕੇ ਵੱਡੀ ਗਿਣਤੀ ਦੇ ਵਿੱਚ ਬੋਹੜੀ ਚੌਂਕ ਦੇ ਵਿੱਚ ਪਹੁੰਚਣਾ। ਸਾਰਿਆਂ ਨੂੰ ਪਤਾ ਬੋਹੜੀ ਚੌਂਕ ਪੂਰਾ ਮਸ਼ਹੂਰ ਚੌਂਕ ਹੈ ਸਾਡੇ ਤਰਨਤਾਰਨ ਡਿਸਟ੍ਰਿਕਟ ਦਾ, ਤਰਨਤਾਰਨ ਸ਼ਹਿਰ ਦਾ। ਬੋਹੜੀ ਚੌਂਕ ਤੋਂ ਕੁਝ ਹੀ ਮਿੰਟਾਂ ਦਾ ਫਾਸਲਾ ਐਸਡੀਐਮ ਦਫ਼ਤਰ ਦਾ। ਸਾਰਿਆਂ ਨੇ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਨਾਲ ਆਪਾਂ ਸਰਦਾਰ ਹਰਮੀਤ ਸਿੰਘ ਸੰਧੂ ਦੀ ਨੋਮੀਨੇਸ਼ਨ ਭਰਨ ਲਈ, ਉਹਨਾਂ ਦੇ ਪੇਪਰ ਦਾਖਲ ਕਰਨ ਲਈ।
ਤਰਨਤਾਰਨ ਜ਼ਿਮਨੀ ਚੋਣ ਲਈ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਵੀ ਭਲਕੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਇਸ ਮੌਕੇ ਪੰਜਾਬ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਰਹੇਗੀ। ਇਸ ਤੋਂ ਪਹਿਲਾਂ ਭਾਜਪਾ ਵੱਲੋਂ ਝਬਾਲ ਰੋਡ ਤੇ ਚੋਣ ਸੰਕਲਪ ਰੈਲੀ ਕੀਤੀ ਜਾ ਰਹੀ ਹੈ। ਭਾਜਪਾ ਦੀ ਤਰਨਤਾਰਨ ਇਕਾਈ ਦੇ ਆਗੂਆਂ ਨੇ ਪਾਰਟੀ ਵਰਕਰਾਂ ਨੂੰ ਇਸ ਰੈਲੀ 'ਚ ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਭਲਕੇ ਨਾਮਜ਼ਦਗੀ ਪੱਤਰ ਦਾਖਲ ਹੋਣ ਤੋਂ ਬਾਅਦ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਚੋਣ ਪ੍ਰਚਾਰ ਦੀ ਰਸਮੀ ਸ਼ੁਰੂਆਤ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਇਸ ਜ਼ਿਮਨੀ ਚੋਣ 'ਚ ਹਰਜੀਤ ਸਿੰਘ ਸੰਧੂ ਦੀ ਜਿੱਤ ਦਾ ਦਾਅਵਾ ਕੀਤਾ।
ਮੈਂ ਸਮੁੱਚੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਸਮੁੱਚੇ ਅਹੁਦੇਦਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਕੱਲ੍ਹ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਮੁੱਚੀ ਸੀਨੀਅਰ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਕੱਲ੍ਹ ਮਿਤੀ 17 ਅਕਤੂਬਰ ਦਿਨ ਸ਼ੁੱਕਰਵਾਰ 2025 ਨੂੰ ਨਾਮਜ਼ਦਗੀ ਜਿਹੜੇ ਉਹ ਪੱਤਰ ਅਸੀਂ ਭਰਨ ਵਾਸਤੇ ਸਾਰਿਆਂ ਨੇ ਜਾਣਾ ਹੈ। ਉਸ ਦੇ ਸਬੰਧ ਦੇ ਵਿੱਚ ਕੱਲ੍ਹ ਜਿਹੜੀ ਚੋਣ ਸੰਕਲਪ ਰੈਲੀ ਹੈ ਜਿਹੜੀ ਉਹ ਰਣਜੀਤ ਫਾਰਮ ਵਿਖੇ ਝਬਾਲ ਰੋਡ ਤੋਂ ਤਰਨਤਾਰਨ ਰੋਡ ਵਿਖੇ ਜਿਹੜੀ ਉਹ ਰੱਖੀ ਗਈ ਆ। ਮੇਰੀ ਤੁਹਾਡੇ ਸਾਰੇ ਹੀ ਸਮੁੱਚੇ ਵਰਕਰਾਂ ਦੇ ਅੱਗੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਪਾਰਟੀ ਦੇ ਦਿਸ਼ਾ ਨਿਰਦੇਸ਼ ਆਏ ਨੇ, ਤੁਸੀਂ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਹਰੇਕ ਪ੍ਰੋਗਰਾਮ ਨੂੰ ਜਿਹੜਾ ਉਹ ਸਫਲਤਾਪੂਰਵਕ ਨੇਪਰੇ ਚਾੜ੍ਹਿਆ। ਆਓ ਹੁਣ ਆਪਾਂ ਆਪਣੇ ਇਲਾਕੇ ਦੀ, ਵਿਧਾਨ ਸਭਾ ਦੀ ਭਲਾਈ ਦੀ ਖਾਤਰ, ਉਹਦੀ ਤਰੱਕੀ ਤੇ ਖੁਸ਼ਹਾਲੀ ਦੀ ਖਾਤਰ ਕੱਲ ਆਪੋ ਆਪਣੀ ਜ਼ਿੰਮੇਵਾਰੀ ਨੂੰ ਨੈਤਿਕ ਤੌਰ ਤੇ ਸਮਝਦਿਆਂ ਹੋਇਆਂ ਇੱਕ ਬੂਥ ਪੱਧਰ ਤੋਂ, ਜਿਸ ਤਰ੍ਹਾਂ ਅਸੀਂ ਸੰਮੇਲਨ ਦੇ ਵਿੱਚ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਿਆ, ਕੱਲ ਆਓ ਇਸ ਚੋਣ ਸੰਕਲਪ ਰੈਲੀ ਦੇ ਵਿੱਚ ਆਪਾਂ ਬੂਥ ਬੂਥ ਪੱਧਰ ਤੋਂ ਆਪਣੇ ਵਰਕਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਰੈਲੀ ਨੂੰ ਕਾਮਯਾਬ ਕਰੀਏ ਤੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਦਿਆਂ ਹੋਇਆਂ ਉਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਸ਼ੀਰਵਾਦ ਸਦਕਾ ਅਸੀਂ ਜਿਹੜਾ ਉਹ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਕੱਲ ਜਿਹੜੇ ਸਾਰੇ ਹੀ ਸਮੁੱਚੇ ਵੋਟਰ ਸਪੋਰਟਰਾਂ ਨੂੰ ਅਪੀਲ ਹੈ ਕਿ ਤਕੜੇ ਹੋ ਕੇ ਹੁੰਮ ਹੁਮਾ ਕੇ ਪਹੁੰਚੋ।
ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦੇਣ ਦੇ ਵਾਅਦੇ ਨੂੰ ਸਰਕਾਰ ਵੱਲੋਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤਹਿਤ ਲੰਘੇ ਕੱਲ੍ਹ 13 ਮੰਤਰੀਆਂ ਨੇ ਵੱਖੋ-ਵੱਖ ਜ਼ਿਲ੍ਹਿਆਂ 'ਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇ ਚੈੱਕ ਭੇਂਟ ਕੀਤੇ ਸਨ। ਇਹ ਸਾਰੀ ਕਾਰਵਾਈ ਮਿਸ਼ਨ ਪੁਨਰਵਾਸ ਦੇ ਤਹਿਤ ਕੀਤੀ ਜਾ ਰਹੀ ਹੈ। ਵਿੱਤ ਮੰਤਰੀ Harpal Cheema ਨੇ ਕਿਹਾ ਕਿ ਪੰਜਾਬ ਦੇ ਖਜ਼ਾਨੇ 'ਚੋਂ ਹੜ੍ਹ ਪੀੜਤਾਂ ਲਈ ਪਹਿਲੀ ਕਿਸ਼ਤ ਵਜੋਂ 209 ਕਰੋੜ ਰੁਪਏ ਜਾਰੀ ਕੀਤੇ ਗਏ ਨੇ। ਆਉਣ ਵਾਲੇ ਦਿਨਾਂ 'ਚ ਬਾਕੀ ਪੀੜਤਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ। ਉਧਰ ਜਿਨ੍ਹਾਂ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਚੈੱਕ ਮਿਲੇ ਨੇ, ਉਹ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੁਖਵਿੰਦਰ ਸਿੰਘ, ਪੁੱਤਰ ਸਰਦਾਰ ਦਲੀਪ ਸਿੰਘ, ਪਿੰਡ ਫਤਿਹਵਾਲਾ। ਅਸੀਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਮੁਆਵਜ਼ੇ ਦੇ ਅੱਜ ਮਨਜ਼ੂਰੀ ਪੱਤਰ ਦਿੱਤੇ ਆ ਤੇ ਬਹੁਤ ਛੇਤੀ ਉਹਨਾਂ ਨੇ ਕਾਰਵਾਈ ਕੀਤੀ ਆ ਸਾਡੇ, ਮਤਲਬ ਕਿ ਸਾਡੀ ਮਦਦ, ਸਾਡੀ ਹੈਲਪ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਪੂਰੀ ਪੰਜਾਬ ਸਰਕਾਰ ਦਾ, ਪੂਰੇ ਪ੍ਰਸ਼ਾਸਨ ਦਾ ਧੰਨਵਾਦ ਜੀ।
ਬਹੁਤ ਵਧੀਆ ਸ਼ਲਾਘਾਯੋਗ ਕਦਮ ਚੱਕੇ ਆ ਸਰਕਾਰ ਨੇ, ਕਿਉਂ 20-20 ਹਜ਼ਾਰ ਰੁਪਈਆ ਕਿੱਲੇ ਨੂੰ ਮਿਲਿਆ। ਬਹੁਤ ਬਹੁਤ ਸਰਕਾਰ ਦਾ ਧੰਨਵਾਦ ਆ। ਕਿਰਪਾ ਕਰੇ ਮਾਲਕ, ਕਿਉਂ ਅੱਗੇ ਤੋਂ ਬਚਾ ਕੇ ਰੱਖੇ, ਗੁਰੂ ਨਾਨਕ ਪਾਤਸ਼ਾਹ ਸਰਬੱਤ ਦੇ ਕਾਰਜ ਰਾਸ ਕਰੇ। ਬੜਾ ਧੰਨਵਾਦ ਸਰਕਾਰ ਦਾ।
ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜੋ ਸਤਲੁਜ ਦਰਿਆ ਵਿੱਚ ਹੜ੍ਹ ਆਏ ਸੀ, ਪਾਣੀ ਦਾ ਪੱਧਰ ਵਧਿਆ ਸੀ ਤੇ ਸਾਰੇ ਇਲਾਕੇ ਦੇ ਵਿੱਚ ਸਾਡੇ ਪਾਣੀ ਫਿਰ ਗਿਆ ਸੀ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ। ਤੇ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹਨੇ ਵਗਦੇ ਪਾਣੀ ਵਿੱਚ ਵੀ ਸਾਡੀ ਸਹਾਇਤਾ ਕੀਤੀ ਆ, ਪਸ਼ੂਆਂ ਦਾ ਚਾਰੇ ਤੋਂ ਲੈ ਕੇ ਰਸਦ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਸੀ। ਤੇ ਅੱਜ ਵੀ ਜੋ ਸਾਡੇ ਪਿੰਡ ਫੱਤੇਵਾਲਾ ਤੇ ਆਲੇਵਾਲਾ ਦਾ ਖਰਾਬੇ ਦੇ ਚੈੱਕ ਜੋ ਵੰਡੇ ਜਾ ਰਹੇ ਨੇ, ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਜਿਹੜੇ ਇੰਨਾ ਖਰਾਬਾ ਹੋਇਆ ਤੇ ਸਾਡੀ ਉਹਨਾਂ ਬਾਂਹ ਫੜੀ ਜੀ। ਬਹੁਤ-ਬਹੁਤ ਧੰਨਵਾਦ।
ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, Bhagwant Mann ਸਾਹਿਬ ਦਾ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪੰਜਾਬ ਸਰਕਾਰ ਦਾ ਕਰਦੇ ਹਾਂ ਵੀ ਜਿਨ੍ਹਾਂ ਸਾਨੂੰ ਦੂਜਾ ਪੈਲੀਆਂ ਦਾ ਮੁਆਵਜ਼ਾ ਦਿੱਤਾ, ਬਹੁਤ ਧੰਨਵਾਦ ਕਰਦੇ ਹਾਂ ਜੀ। ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, Bhagwant Mann ਸਾਹਿਬ ਦਾ।
ਕਿਸਾਨ ਮਜ਼ਦੂਰ ਮੋਰਚੇ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚੰਡੀਗੜ੍ਹ ਸਥਿਤ ਕਿਸਾਨ ਭਵਨ 'ਚ ਮੀਟਿੰਗ ਕੀਤੀ। ਇਸ ਦੌਰਾਨ ਕਿਸਾਨ ਆਗੂਆਂ ਨੇ ਆਰੋਪ ਲਗਾਇਆ ਕਿ ਪੰਜਾਬ ਅਤੇ ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਹੈ। ਇਸੇ ਕਰਕੇ ਪੰਜਾਬ 'ਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਸਰਵਣ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੇ ਫੈਸਲੇ ਨੂੰ ਨਕਾਰਿਆ। ਉਹਨਾਂ ਨੇ ਝੋਨੇ ਦੀ ਫਸਲ ਦੇ ਹੋਏ ਨੁਕਸਾਨ ਲਈ 70,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਮੰਗ ਕੀਤੀ। ਇਸ ਤੋਂ ਇਲਾਵਾ ਬਿਜਲੀ ਸੋਧ ਬਿੱਲਾਂ ਵਿਰੁੱਧ ਸੰਘਰਸ਼ ਵਿੱਢਣ ਦਾ ਵੀ ਐਲਾਨ ਕੀਤਾ ਗਿਆ।
ਮੁੱਖ ਮੰਤਰੀ ਸਾਹਿਬ ਚੋਰੀ ਛਪੀਤੇ ਅਜਨਾਲੇ ਜਾਂਦੇ ਨੇ ਤੇ ਕੁਝ ਮੁਆਵਜ਼ਾ ਦੇ ਕੇ ਆਉਂਦੇ ਆ, ਤੇ ਜਿਹਦੀ ਪਿੱਠ ਬਹੁਤ ਜ਼ਿਆਦਾ ਥਪਥਪਾਈ ਜਾ ਰਹੀ ਹੈ। ਸੋ ਮੈਂ ਆਪ ਜੀ ਨੂੰ ਕੁਝ ਸਰਕਾਰੀ ਆਂਕੜੇ ਦੱਸਣਾ ਚਾਹੁੰਦਾ ਹਾਂ। ਜੇ ਆਪਾਂ ਅਜਨਾਲਾ ਤਹਿਸੀਲ ਦੀ ਗੱਲ ਕਰੀਏ, ਅਜਨਾਲਾ ਤਹਿਸੀਲ ਦੇ ਵਿੱਚ 48 ਪਿੰਡ ਨੇ ਜਿਨ੍ਹਾਂ ਦਾ ਰਕਬਾ 100% ਜਿਹੜਾ ਸਰਕਾਰੀ ਸਰਵੇ ਉਹ ਦੱਸਦਾ ਹੈ ਵੀ ਉਹ ਉੱਥੇ ਫਸਲ ਡੈਮੇਜ ਹੋ ਗਈ ਹੈ, ਔਰ ਉਹ ਰਕਬਾ ਬਣਦਾ ਹੈ 27,071 ਏਕੜ, 27,071 ਏਕੜ। ਔਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੁਆਵਜ਼ਾ ਦਿੱਤਾ ਆ ਫਸਲ ਦੀ ਕੰਪਨਸੇਸ਼ਨ ਦਾ, ਉਹ 1 ਕਰੋੜ 16 ਲੱਖ ਰੁਪਏ ਦਿੱਤਾ ਆ, ਜਿਹੜਾ ਕਿ ਬਹੁਤ ਥੋੜਾ ਆ। ਔਰ ਸਵਾਲ ਹੈ ਵੀ ਜਿਹੜਾ 27,071 ਏਕੜ ਜ਼ਮੀਨ ਹੈ, ਇਹਦੇ ਤੇ ਮੁਆਵਜ਼ਾ ਵੱਧ ਤੋਂ ਵੱਧ 2 ਜਾਂ 5 ਏਕੜ ਨਾਲ ਨਹੀਂ ਬਣਨਾ, ਵੱਧ ਤੋਂ ਵੱਧ ਦੇਣਾ ਪੈਣਾ ਹੈ। ਸਾਡੀ KMM ਦੀ ਡਿਮਾਂਡ ਹੈ ਕਿ ਇਸ ਨੂੰ 70,000 ਰੁਪਇਆ ਪਰ ਏਕੜ ਦਿੱਤਾ ਜਾਵੇ, ਕਿਉਂਕਿ ਜਿਹੜਾ ਇਨਪੁਟ ਕਾਸਟ ਹੈ, ਇਨਪੁਟ ਕਾਸਟ ਹੀ 20,000 ਦੇ ਕਰੀਬ ਹੈ। ਸੋ ਇਹ ਮਜ਼ਾਕ ਨਾ ਕੀਤਾ ਜਾਵੇ ਕਿਸਾਨਾਂ ਦੇ ਨਾਲ। ਇਸ ਤੋਂ ਇਲਾਵਾ
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਕੀਤਾ ਗ੍ਰਿਫਤਾਰ। ਭੁੱਲਰ ਤੇ ਇੱਕ ਸਕ੍ਰੈਪ ਕਾਰੋਬਾਰੀ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਆਰੋਪ। ਸੀਬੀਆਈ ਨੇ ਭੁੱਲਰ ਦੇ ਘਰ ਅਤੇ ਦਫ਼ਤਰ 'ਚ ਮਾਰਿਆ ਛਾਪਾ। ਮਾਨ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਵੱਡੇ ਪੱਧਰ ਤੇ ਮਨਾਉਣ ਦੀ ਤਿਆਰੀ। ਸਮਾਗਮ ਲਈ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਸਮੇਤ ਸਾਰੇ ਮੁੱਖ ਮੰਤਰੀਆਂ ਨੂੰ ਦਿੱਤਾ ਜਾਵੇਗਾ ਸੱਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਕੇਂਦਰ ਸਰਕਾਰ ਦੇ ਦਖਲ ਤੇ ਪੰਜਾਬ ਦੀ ਸਿਆਸਤ ਗਰਮਾਈ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਇਸ ਮੁੱਦੇ ਤੇ Sunil Jakhar ਸਮੇਤ ਪੰਜਾਬ ਦੇ ਹੋਰ ਭਾਜਪਾ ਲੀਡਰਾਂ ਦੀ ਚੁੱਪੀ ਤੇ ਚੁੱਕੇ ਸਵਾਲ। ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਹਰ ਫਰੰਟ ਤੇ ਦੱਸਿਆ ਫੇਲ। ਤਰੁਣ ਚੁੱਘ ਨੇ ਕਿਹਾ ਕਿ ਸੂਬੇ ਦਾ ਖੇਤੀ ਸੈਕਟਰ ਤੇ ਵਪਾਰ ਵੈਂਟੀਲੇਟਰ ਤੇ, ਕਦੀ ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਰਿਹਾ ਪੰਜਾਬ ਹੁਣ ਬਦਹਾਲ। ਕੁਲਦੀਪ ਸਿੰਘ ਧਾਲੀਵਾਲ ਨੇ ਖਾਦ ਦੀ ਬਲੈਕ ਮਾਰਕੀਟਿੰਗ ਨੂੰ ਲੈ ਕੇ ਕੀਤੀ ਸਖਤ ਕਾਰਵਾਈ। ਉਹਨਾਂ ਖਾਦ ਦੇ ਡੀਲਰਾਂ ਦੀ ਕੀਤੀ ਅਚਨਚੇਤ ਚੈਕਿੰਗ। ਧਾਲੀਵਾਲ ਨੇ ਕਿਹਾ ਕਿ ਖਾਦ ਦੀ ਬਲੈਕ ਮਾਰਕੀਟਿੰਗ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.